ਅੱਜ ਦੀ ਵੀਡੀਓ ਵਿੱਚ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਹਿਲੇ ਦੋ ਅਵਤਾਰਾਂ ਬਾਰੇ ਗੱਲ ਕਰਾਂਗੇ। ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ। ਮਹਾਰਾਜ ਦੇ ਦੁਸ਼ਟ ਦਮਨ ਅਵਤਾਰ ਬਾਰੇ ਤਾਂ ਸਾਰੇ ਜਾਣਦੇ ਨੇ। ਮਹਾਰਾਜ ਜੀ ਦਾ ਲੋਕਪਾਲ ਅਵਤਾਰ ਕਿਸ ਜਾਮੇ ਵਿੱਚ ਆਇਆ ਸੀ, ਕਿਸ ਯੁੱਗ ਵਿੱਚ ਆਇਆ ਸੀ, ਉਸ ਬਾਰੇ ਤੁਹਾਨੂੰ ਦੱਸਾਂਗੇ ਅਤੇ ਨੰਦੇੜ ਦਾ ਨਾਮ ਨੰਦੇੜ ਸਾਹਿਬ ਕਿਉਂ ਪਿਆ, ਉਹ ਵੀ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਅਖੀਰ ਤੱਕ ਸੁਣਨਾ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸ੍ਰੀ ਸਰਬਲੋਹ ਗ੍ਰੰਥ ਸਾਹਿਬ ਮਹਾਰਾਜ ਤੇ ਬ੍ਰਹਮਾਨੰਦ ਦੇ ਨੌ ਨੰਦ। ਬ੍ਰਹਮਾਨੰਦ ਇੱਕ ਪ੍ਰਮੁੱਖ ਅਧਿਆਤਮਿਕ ਗੁਰੂ ਸਨ ਜੋ ਸਤਯੁਗ ਦੇ ਸਮੇਂ ਨੰਦੇੜ ਰਹਿੰਦੇ ਸਨ। ਲੋਕਪਾਲ ਅਵਤਾਰ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਿਤਾ ਦਾ ਪਹਿਲਾ ਅਵਤਾਰ ਸੀ, ਜੋ ਸੰਸਾਰ ਵਿੱਚ ਆਇਆ ਸੀ, ਉਹਨਾਂ ਨੇ ਆਪਣਾ ਪਹਿਲਾ ਗ੍ਰੰਥ ਸ੍ਰੀ ਸਰਬਲੋਹ ਗ੍ਰੰਥ ਸਾਹਿਬ ਲਿਖਣਾ ਆਰੰਭ ਕਰ ਦਿੱਤਾ। ਜਦੋਂ ਦੂਸਰਾ ਅਵਤਾਰ ਦੁਸ਼ਟ ਦਮਨ ਮਹਾਰਾਜ ਦਾ ਆਇਆ ਅਤੇ ਉਹਨਾਂ ਨੇ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਵਿਖੇ ਬੇਅੰਤ ਤਪੱਸਿਆ ਕੀਤੀ, ਤਦ ਦੁਸ਼ਟ ਦਮਨ ਪਿਤਾ ਜੀ ਨੇ ਬ੍ਰਹਮਾਨੰਦ ਨੂੰ ਸ੍ਰੀ ਸਰਬਲੋਹ ਗ੍ਰੰਥ ਸਾਹਿਬ ਸੌਂਪ ਕੇ ਇਹ ਬਚਨ ਕੀਤਾ ਕਿ ਅਸੀਂ 10ਵੇਂ ਜਾਮੇ ਵਿੱਚ ਗੁਰੂ ਗੋਬਿੰਦ ਸਿੰਘ ਦੇ ਰੂਪ ਵਿੱਚ ਸੰਸਾਰ ਵਿੱਚ ਆਵਾਂਗੇ ਤਾਂ ਤੁਹਾਡੇ ਕੋਲ ਆਪਣੀ ਅਮਾਨਤ ਲੈ ਲਵਾਂਗੇ, ਓਨਾ ਚਿਰ ਸਾਡੀ ਇਹ ਅਮਾਨਤ ਤੁਸੀਂ ਸਾਂਭ ਕੇ ਰੱਖਣੀ। ਸ੍ਰੀ ਸਰਬਲੋਹ ਗ੍ਰੰਥ ਵਿੱਚ ਦੈਂਤ ਭਰਾਵਾਂ ਭੀਮਨਾਥ ਤੇ ਬ੍ਰਿਜਨਾਥ ਦੁਆਰਾ ਦੇਵਤਿਆਂ ਤੇ ਚੰਡੀ ਦੇਵੀ ਵਿਰੁੱਧ ਲੜੀਆਂ ਗਈਆਂ ਲੜਾਈਆਂ ਦਾ ਵੇਰਵਾ ਦਿੱਤਾ ਗਿਆ ਹੈ, ਜਿਸ ਵਿੱਚ ਸ੍ਰੀ ਸਰਬਲੋਹ ਅਵਤਾਰ ਤੇ ਬ੍ਰਿਜਨਾਥ ਵਿਚਕਾਰ ਹੋਈ ਆਖਰੀ ਲੜਾਈ ਦਾ ਵੀ ਜ਼ਿਕਰ ਹੈ ਕਿ ਕਿਸ ਤਰ੍ਹਾਂ ਮਹਾਰਾਜ ਜੀ ਨੇ ਬ੍ਰਿਜਨਾਥ ਨੂੰ ਲੜਾਈ ਦੇ ਵਿੱਚ ਹਰਾਇਆ ਸੀ। ਬ੍ਰਹਮਾਨੰਦ ਦੇ 9 ਵਿਦਿਆਰਥੀ ਸਨ, ਜਿਨ੍ਹਾਂ ਨੂੰ ਨੌ ਨੰਦ ਵੀ ਕਿਹਾ ਜਾਂਦਾ ਹੈ। ਉਹਨਾਂ ਆਪਣੇ ਗੁਰੂ ਤੋਂ ਬਹੁਤ ਗੁਣ ਗ੍ਰਹਿਣ ਕੀਤੇ ਸਨ, ਪਰ ਉਹਨਾਂ ਕੋਲੇ ਅਜੇ ਇੱਕ ਸਵਾਲ ਸੀ ਕਿ ਜਨਮ ਮਰਨ ਦੇ ਗੇੜ ਤੋਂ ਕਿਵੇਂ ਬਚਣਾ ਹੈ, ਮੁਕਤੀ ਦਾ ਸਾਧਨ ਕੀ ਹੈ। ਬ੍ਰਹਮਾਨੰਦ ਲਈ ਇਹ ਅਸੰਭਵ ਸੀ। ਫਿਰ ਵੀ ਉਸਨੇ ਬਚਨ ਕੀਤਾ ਆਪਣੇ ਵਿਦਿਆਰਥੀਆਂ ਨੂੰ ਕਿ ਉਹ ਨਾ ਮਰਨਗੇ ਨਾ ਭੁੱਖੇ ਰਹਿਣਗੇ। ਬ੍ਰਹਮਾਨੰਦ ਨੇ ਸ੍ਰੀ ਸਰਬਲੋਹ ਗ੍ਰੰਥ ਆਪਣੇ ਵਿਦਿਆਰਥੀਆਂ ਨੌ ਨੰਦਾਂ ਨੂੰ ਸੌਂਪ ਕੇ ਇਹ ਬਚਨ ਕੀਤਾ ਕਿ ਜਦੋਂ ਦੁਸ਼ਟ ਦਮਨ ਆਪਣੇ ਤੀਜੇ ਅਵਤਾਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰੂਪ ਵਿੱਚ ਇਸ ਧਰਤੀ 'ਤੇ ਕਲਯੁੱਗ ਵਿੱਚ ਆਉਣਗੇ ਤਾਂ ਤੁਹਾਡੇ ਕੋਲੋਂ ਇਹ ਗ੍ਰੰਥ ਦੀ ਮੰਗ ਕਰਨਗੇ, ਤਦ ਤੁਸੀਂ ਇਹ ਗ੍ਰੰਥ ਗੁਰੂ ਸਾਹਿਬ ਨੂੰ ਸੌਂਪ ਕੇ ਆਪਣੀ ਜੋ ਮੁਕਤੀ ਹੈ ਉਹ ਪ੍ਰਾਪਤ ਕਰ ਲਵੋਗੇ। ਤਦ ਤੁਸੀਂ ਜੰਮਣ ਮਰਨ ਤੋਂ ਮੁਕਤ ਹੋ ਜਾਵੋਗੇ ਜਦੋਂ ਤੁਸੀਂ ਮਹਾਰਾਜ ਦੇ ਦਰਸ਼ਨ ਕਰੋਗੇ। ਨੌ ਨੰਦ ਆਪਣੇ ਗੁਰੂ ਉਸਤਾਦ ਤੋਂ ਇਜਾਜ਼ਤ ਲੈ ਕੇ ਯਾਤਰਾ ਨੂੰ ਚਾਲੇ ਪਾ ਗਏ, ਜਿੱਥੇ ਉਹ ਕਲਯੁੱਗ ਤੀਕ ਰਹੇ। ਆਖਿਰ ਉਹ ਦਿਨ ਆ ਗਿਆ ਜਦੋਂ ਸੱਚੇ ਪਾਤਸ਼ਾਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨਗੀਨਾ ਘਾਟ ਵਿਖੇ ਨਤਮਸਤਕ ਹੁੰਦੇ ਹਨ।
ਨੌ ਨੰਦਾ ਨੇ ਸ੍ਰੀ ਸਰਬਲੋਹ ਗ੍ਰੰਥ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਈ ਦਇਆ ਸਿੰਘ ਦੀ ਹਜ਼ੂਰੀ ਵਿੱਚ ਸੌਂਪ ਕੇ ਅਤੇ ਮਹਾਰਾਜ ਦੇ ਦਰਸ਼ਨ ਪਾ ਕੇ ਮੁਕਤ ਹੋ ਗਏ। ਨਾਂਦੇੜ ਨਾਮ ਜਿੱਥੇ ਅੱਜ ਤਖਤ ਸ੍ਰੀ ਹਜ਼ੂਰ ਸਾਹਿਬ ਹੈ, ਉਸ ਨਗਰ ਦਾ ਨਾਮ ਇਹਨਾਂ ਨੌ ਨੰਦਾਂ ਦੇ ਨਾਮ ਪਰ ਨੰਦੇੜ ਪਿਆ ਹੈ।